ਕਿਸਾਨ ਆਗੂ dallewal ਦੇ ਪਿੰਡ ਦੇ ਵਿੱਚ ਲੱਗਿਆ ਧਰਨਾ। ਫ਼ਰੀਦਕੋਟ ਦੇ ਪਿੰਡ ਡੱਲੇਵਾਲਾ ਦੇ ਵਿੱਚ ਧਰਨੇ ਤੇ ਬੈਠੇ ਨੇ ਕਿਸਾਨ। dallewal ਦੇ ਬੇਟੇ ਦੀ ਅਗਵਾਈ ਦੇ ਹੇਠ ਹੋ ਰਿਹਾ ਧਰਨਾ ਪ੍ਰਦਰਸ਼ਨ। ਪੁਲਿਸ ਤੋਂ dallewal ਨੂੰ ਛੱਡਣ ਦੀ ਮੰਗ ਕਰ ਰਹੇ ਨੇ ਕਿਸਾਨ। ਸੋ ਪਿੰਡ ਡੱਲੇਵਾਲਾ ਦੇ ਵਿੱਚ ਧਰਨਾ ਪ੍ਰਦਰਸ਼ਨ ਲਗਾਇਆ ਗਿਆ, ਜਿੱਥੇ ਕਿ ਪੁਲਿਸ ਤੋਂ dallewal ਨੂੰ ਛੱਡਣ ਦੀ ਮੰਗ ਕੀਤੀ ਜਾ ਰਹੀ ਹੈ। ਸੋ dallewal ਦੇ ਬੇਟੇ ਦੀ ਅਗਵਾਈ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਹੈ।
ਦੇਖੋ, dallewal ਪਿੰਡ ਦੇ ਵਿੱਚ ਅੱਜ ਸਾਡੇ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਜਿਹੜੀ ਬਾਹਰ ਆ ਜੇਲ੍ਹਾਂ ਦੇ ਵਿੱਚੋਂ, ਔਰ ਸਾਡੇ ਪਿੰਡਾਂ ਦੀਆਂ ਇਕਾਈਆਂ ਦੇ ਆਗੂ ਸਾਹਿਬਾਨ ਆ ਜਿਹੜੀ ਸਾਡੀ ਅੱਜ ਖੁੱਲ੍ਹੇ ਦੇ ਵਿੱਚ ਅੱਜ ਮੀਟਿੰਗ ਹੋ ਰਹੀ ਆ। ਮੀਟਿੰਗ ਦੇ ਵਿੱਚ ਦੇਖੋ ਸਾਡੇ ਬਹੁਤ ਸਾਰੇ ਆਗੂ ਆ ਜਿਹੜੇ ਅੱਜ ਗ੍ਰਿਫਤਾਰ ਆ। ਕੁਝ ਆਗੂਆਂ ਨੂੰ ਥੋੜੀ ਗਿਣਤੀ ਕੱਲ ਰਿਹਾ ਕੀਤਾ ਸ਼ਾਮ ਨੂੰ, ਬਹੁਤ ਸਾਰੇ ਆਗੂ ਸਾਡੇ ਲੀਡਰਸ਼ਿਪ ਆ ਜਿਹੜੀ ਜੇਲ੍ਹ ਦੇ ਵਿੱਚ ਬੰਦ ਆ। ਔਰ ਨਾਲ ਹੀ ਸਾਡੇ ਆਗੂ ਜਿਹੜੇ ਵੱਡੇ ਲੀਡਰ ਸਰਦਾਰ jagjit singh dallewal, ਉਹ ਅੱਜ ਮਰਨ ਵਰਤ ਤੇ ਉਹਨਾਂ ਦਾ ਜਾਰੀ ਆ। ਔਰ ਉਹਨਾਂ ਨੇ ਜਿਹੜਾ ਪਟਿਆਲਾ ਸੁਣਨ ਦੇ ਵਿੱਚ ਆਇਆ, ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਗਿਆ। ਉਹਦੇ ਵਿੱਚ ਉਹਨਾਂ ਨੇ ਪਾਣੀ ਤੱਕ ਦਾ ਤਿਆਗ ਕੀਤਾ, ਪਾਣੀ ਲੈਣ ਤੋਂ ਵੀ ਇਨਕਾਰ ਕੀਤਾ। ਔਰ ਜਿਹੜੀ ਹਲਕੀ ਜਿਹੀ ਏਡ ਲੈਣ ਲਈ ਅਸੀਂ ਮਜਬੂਰ ਕੀਤਾ ਸੀਗਾ ਕਿ ਪ੍ਰਧਾਨ ਜੀ ਹਲਕੀ ਜਿਹੀ ਏਡ ਲੈ ਲਓ, ਵਰਨਾ ਅਸੀਂ ਵੀ ਖਾਣਾ ਪਾਣੀ ਛੱਡ ਕੇ ਟਰਾਲੀਆਂ ਦੇ ਬਾਹਰ ਬੈਠ ਜਾਂਗੇ, ਤਾਂ ਉਹਦੇ ਲਈ ਜਿਹੜਾ ਉਹ ਤਿਆਰ ਹੋਏ ਸੀ, ਉਹਨਾਂ ਨੇ ਹਲਕੀ ਜਿਹੀ ਏਡ ਲੈਣ ਤੋਂ ਵੀ ਉਹ ਇਨਕਾਰ ਕੀਤਾ ਹੋਇਆ। ਤਾਂ ਲੜਾਈ ਹਜੇ ਲੜਨੀ ਬਾਕੀ ਆ, ਲੜਾਈ ਲੜਨੀ ਬਹੁਤ ਜ਼ਰੂਰੀ ਆ, ਕਿਉਂਕਿ ਜੇਕਰ ਅਸੀਂ ਇਹ ਲੜਾਈ ਨਹੀਂ ਲੜਾਂਗੇ ਤਾਂ ਸਾਡੇ ਹਰ ਭੋਜਨ ਖਾਣ ਵਾਲੇ ਲੋਕਾਂ ਨੂੰ ਜਿਹੜਾ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਸਾਡੀ ਸਮੁੱਚੀ ਖੇਤੀ ਜਿਹੜੀ ਪੰਜਾਬ ਦਾ ਧੁਰਾ ਹੀ ਸਾਡੀ ਕਿਸਾਨੀ ਆ। ਅਗਰ ਕਿਸਾਨੀ ਖਤਮ ਹੋ ਜੂਗੀ ਤਾਂ ਆਮ ਜਨਤਾ ਨੂੰ ਜਿਹੜਾ ਖਾਣ ਵਾਲਾ ਭੋਜਨ ਆ ਪਹੁੰਚ ਦੇ ਵਿੱਚੋਂ ਬਾਹਰ ਚਲਿਆ ਜਾਊਗਾ। ਤਾਂ ਜਿਹੜੀ ਪੰਜਾਬ ਦੀ ਸਰਕਾਰ ਦੀ ਅਹ ਨਲਾਇਕੀ ਆ, ਤੁਸੀਂ ਦੇਖਿਆ ਸਾਡੇ ਮੋਰਚੇ ਦੇ ਵਿੱਚ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਆ, ਮੈਂ ਫੀਟਰ ਇੰਜਨ ਮੂਹਰੇ ਪੈਂਦਾ ਰਿਹਾ, ਮੈਂ ਮੱਛਰਦਾਨੀ ਲੈ ਕੇ ਪੈਂਦਾ ਰਿਹਾ, ਉਸੇ ਮੁੱਖ ਮੰਤਰੀ ਨੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ। ਔਰ ਸਾਡਾ ਜਿਹੜਾ ਇੱਕ ਇੱਕ ਪੈਸਾ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਕੇ ਇਕੱਠਾ ਕੀਤਾ, ਉਹਦਾ ਸਾਡਾ ਕਰੋੜਾਂ ਰੁਪਈਆਂ ਦਾ ਸਮਾਨ ਇਸ ਮੁੱਖ ਮੰਤਰੀ ਦੇ ਨੱਕ ਦੇ ਹੇਠ ਪ੍ਰਸ਼ਾਸਨ ਨੇ, ਇਹਨਾਂ ਦੇ ਐਮਐਲਏ ਨੇ ਸਾਡੀਆਂ ਟਰਾਲੀਆਂ, ਸਾਡੇ ਏਸੀ, ਪੱਖੇ, ਕੀਮਤੀ ਸਮਾਨ ਆ ਜਿਹੜਾ ਚੋਰੀ ਕੀਤਾ। ਤਾਂ ਲੜਾਈ ਲੜਨੀ ਸਾਡੀ ਅਜੇ ਬਾਕੀ ਆ। ਅੱਜ ਦੇ ਇਸ ਮੀਟਿੰਗ ਦੇ ਵਿੱਚ ਅਸੀਂ ਸਮੁੱਚੇ ਪਿੰਡਾਂ ਦੇ ਵਿੱਚੋਂ ਲਿਸਟਾਂ ਲੈ ਰਹੇ ਹਾਂ ਕਿ ਕਿੰਨਾ ਸਮਾਨ ਚੋਰੀ ਹੋਇਆ, ਕਿੰਨੀਆਂ ਟਰਾਲੀਆਂ ਚੋਰੀ ਹੋਈਆਂ, ਕਿੰਨਾ ਟਰੈਕਟਰ ਚੋਰੀ ਹੋਇਆ। ਤਾਂ ਜੇ ਲੜਾਈ ਸਾਡੀ ਬਾਕੀ ਆ। ਹੁਣ ਮੀਟਿੰਗ ਦੇ ਵਿੱਚ ਦੇਖੋ ਆਉਣ ਵਾਲੀ ਕੁਝ ਹੀ ਸਮੇਂ ਦੇ ਵਿੱਚ ਕੋਈ ਵੱਡਾ ਫੈਸਲਾ ਹੋ ਸਕਦਾ। ਤਾਂ ਸਾਡੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਦੇਖੋ ਕਿਸਾਨ ਜਮਾਤ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਇਹ ਪਹਿਲਾਂ ਵਾਲੀਆਂ ਸਰਕਾਰਾਂ ਨਹੀਂ ਰਹੀਆਂ ਜਿਨ੍ਹਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਮਤਲਬ ਕਿ ਧੱਕਾ ਕੀਤਾ, ਤੇ ਰਹਿਣਾ ਇਹਨਾਂ ਨੇ ਵੀ ਨਹੀਂ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਔਰ ਸਾਡੀ ਕਿਸਾਨੀ ਨੂੰ ਬਚਾਉਣ ਲਈ ਹਰ ਲੜਾਈ ਲੜਨ ਲਈ ਤਿਆਰ ਰਹਿਣ ਕਿਸਾਨ।
ਅੱਜ ਸਮੁੱਚੇ ਹੀ ਪੰਜਾਬ ਦਾ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਜਿੰਨੇ ਵੀ ਪਿੰਡਾਂ ਦੇ ਇਕਾਈ ਪ੍ਰਧਾਨ ਤੇ ਮੇਨ ਜਿਹੜੇ ਅਹੁਦੇਦਾਰ ਆ, ਉਹਨਾਂ ਦੀ ਮੀਟਿੰਗ ਅੱਜ ਪਿੰਡ dallewal ਰੱਖੀ ਗਈ ਆ, ਜੋ ਕਿ ਪਿਛਲੇ ਦਿਨੀ ਸਰਕਾਰ ਨੇ ਜੋ ਜ਼ੁਲਮ ਢਾਇਆ ਕਿਸਾਨਾਂ ਤੇ, ਉਹਦੇ ਸਬੰਧ ਦੇ ਵਿੱਚ ਅਗਲੇ ਸੰਘਰਸ਼ ਦੀ ਰਣਨੀਤੀ ਵਾਸਤੇ ਅਤੇ ਜੋ ਉੱਥੇ ਨੁਕਸਾਨ ਹੋਇਆ ਸਾਡਾ ਕਿਸਾਨਾਂ ਦਾ, ਟਰੈਕਟਰ ਟਰਾਲੀਆਂ ਦਾ ਕੋਈ ਸਮਾਨ ਚੋਰੀ ਹੋਇਆ, ਸਿਲੰਡਰ ਚੋਰੀ ਹੋਏ ਆ, ਮੰਜੇ, ਬਿਸਤਰੇ, ਭਾਂਡੇ, ਫਰਿੱਜਾਂ ਤੇ ਏਸੀ ਤੱਕ ਜਿਹੜਾ ਚੱਕ ਕੇ ਲੈ ਗਏ ਆ, ਉਹਦੀ ਪ੍ਰੋਪਰ ਜਿਹੜੀ ਲਿਸਟ ਆ ਉਹ ਤਿਆਰ ਕੀਤੀ ਜਾਊਗੀ, ਕਿਹੜੇ ਪਿੰਡ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਤਾਂ ਜਿਹੜਾ ਅਗਲਾ ਸੰਘਰਸ਼ ਕਰਕੇ ਸਰਕਾਰ ਮੂਹਰੇ ਰੱਖਿਆ ਜਾਵੇ ਤੇ ਉਹ ਜਿਹੜੀ ਕਿਸਾਨਾਂ ਦਾ ਜਿਹੜਾ ਪਿੰਡ ਚੋਂ ਦਸ ਹਜ਼ਾਰ ਰੁਪਏ ਇਕੱਠੇ ਕਰਕੇ ਜਿਹੜਾ ਨੁਕਸਾਨ ਹੋਇਆ, ਉਹਦੀ ਜਿਹੜੀ ਭਰਪਾਈ ਆ ਸਰਕਾਰ ਤੋਂ ਕਰਾਈ ਜਾਵੇ।